ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਕਿ ਜੋ ਕੱਲ੍ਹ ਇੱਕ ਘਟਨਾਕ੍ਰਮ ਵਾਪਰਿਆ ਕਿ ਅਮਰੀਕਾ ਦੇ ਵਿੱਚੋਂ ਜੋ ਅਮਰੀਕਾ ਦੀ ਸਰਕਾਰ ਨੇ ਜੋ ਆਪਣੇ ਪੰਜਾਬੀ ਵੀਰਾਂ ਨੂੰ ਜਾਂ ਇੰਡੀਅਨ ਵੀਰਾਂ ਨੂੰ ਸਾਰਿਆਂ ਨੂੰ ਵਾਪਸ ਭੇਜਿਆ, ਆਪਾਂ ਉਹਦੇ ਬਾਰੇ ਵਿੱਚ ਕੁਛ ਵਿਚਾਰ ਕਰਦੇ ਹਾਂ ਕਿ ਜੋ ਬਹੁਤ ਹੀ ਜ਼ਰੂਰੀ ਆ, ਕਿਉਂਕਿ ਬੜੇ ਅਫਸੋਸ ਦੀ ਗੱਲ ਹੈ ਕਿ ਜੋ ਉਹ ਪਰਿਵਾਰਾਂ ਦੇ ਨਾਲ ਹੋਇਆ, ਕਿਉਂਕਿ ਲੱਖਾਂ ਰੁਪਈਆ ਲਾ ਕੇ ਸਾਡੇ ਵੀਰ, ਸਾਡੇ ਭੈਣ ਭਰਾ ਜਿਹੜੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾਂਦੇ ਆ ਅਤੇ ਉਹ ਆਪਣਾ ਰੁਜ਼ਗਾਰ ਵਾਸਤੇ, ਆਪਣੀ ਕਮਾਈ ਵਾਸਤੇ ਜਾਂ ਆਪਣੇ ਚੰਗੇ ਭਵਿੱਖ ਵਾਸਤੇ ਜਾਂਦੇ ਆ ਅਤੇ ਪੈਸਾ ਵੀ ਬਹੁਤ ਜ਼ਿਆਦਾ ਲੱਗਾ ਹੁੰਦਾ ਉਹਨਾਂ ਦਾ ਅਤੇ ਬੜੀ ਉਹ ਆਪਣੀ ਜਾਨ ਨੂੰ ਤਲੀ ਦੇ ਉੱਤੇ ਧਰ ਕੇ ਜਾਂਦੇ ਆ। ਸੋ ਉਸ ਵਿਸ਼ੇ ਦੇ ਉੱਤੇ ਆਪਾਂ ਵਿਚਾਰ ਕਰਦੇ ਹਾਂ ਕਿ ਇਸ ਜਿਹੜੀ ਘਟਨਾਕ੍ਰਮ ਵਾਪਰਿਆ, ਇਹਦੇ ਪਿੱਛੇ ਅਸਲ ਸੱਚ ਕੀ ਆ ਅਤੇ ਇਹਦਾ ਮੁੱਖ ਦੋਸ਼ੀ ਜਾਂ ਜ਼ਿੰਮੇਵਾਰ ਕੌਣ ਹੈ। ਬੇਸ਼ੱਕ ਆਪਾਂ ਅੱਜ ਦੇ ਟਾਈਮ ਦੇ ਵਿੱਚ ਆਪਾਂ ਸਰਕਾਰਾਂ ਨੂੰ ਦੋਸ਼ ਦਈਏ ਜਾਂ ਸਿਸਟਮ ਨੂੰ ਦੋਸ਼ ਦਈਏ, ਪਰ ਉਸ ਤੋਂ ਪਹਿਲਾਂ ਅਸੀਂ ਖੁਦ ਗੁਨਾਹਗਾਰ ਹਾਂ, ਕਿਉਂਕਿ ਜਿਹੜੇ ਪਰਿਵਾਰ ਡੌਂਕੀ ਲਾ ਕੇ ਗਏ ਆ, ਜਿਹੜੇ ਵੀਰ ਡੌਂਕੀ ਲਾ ਕੇ ਗਏ ਆ, ਉਹ ਖੁਦ ਜ਼ਿੰਮੇਵਾਰ ਹੈ ਇਸ ਗੱਲ ਦੇ, ਕਿਉਂਕਿ ਸਰਕਾਰਾਂ ਨਾ ਤਾਂ ਉੱਧਰਲੀਆਂ ਕਹਿੰਦੀਆਂ ਕਿ ਸਾਡੇ ਕੋਲੇ ਤੁਸੀਂ ਡੌਂਕੀ ਲਾ ਕੇ ਆਓ ਅਤੇ ਨਾ ਇੱਧਰਲੀਆਂ ਸਰਕਾਰਾਂ ਕਹਿੰਦੀਆਂ ਕਿ ਤੁਸੀਂ ਡੌਂਕੀ ਲਾ ਕੇ ਜਾਓ। ਠੀਕ ਆ, ਸਿਸਟਮ ਮਾੜੇ ਹੁੰਦੇ ਆ ਜਾਂ ਆਪਣੀਆਂ ਸਰਕਾਰਾਂ ਦੀਆਂ ਕੋਈ ਕਮੀਆਂ ਹੁੰਦੀਆਂ ਜਿਨ੍ਹਾਂ ਕਰਕੇ ਆਪਾਂ ਨੂੰ ਇੱਥੇ ਕੋਈ ਰੁਜ਼ਗਾਰ ਨਹੀਂ ਮਿਲਦਾ ਗਾ, ਜਾਂ ਆਪਾਂ ਕਹੀਏ ਇੱਥੇ ਕੋਈ ਨੌਕਰੀਆਂ ਨਹੀਂ ਮਿਲਦੀਆਂ, ਤਾਂ ਬੰਦਾ ਚੰਗੇ ਭਵਿੱਖ ਵਾਸਤੇ ਬਾਹਰ ਨੂੰ ਜਾਂਦਾ। ਪਰ ਜਿਹੜਾ ਤੁਸੀਂ ਗੈਰ ਕਾਨੂੰਨੀ ਢੰਗ ਦੇ ਨਾਲ ਬਾਹਰ ਗਏ ਹੋ ਜਾਂ ਤੁਸੀਂ ਬਾਰਡਰ ਗਲਤ ਤਰੀਕੇ ਨਾਲ ਪਾਰ ਕਰਕੇ ਗਏ ਹੋ, ਤਾਂ ਉਹਦੇ ਜ਼ਿੰਮੇਵਾਰ ਤੁਸੀਂ ਖੁਦ ਹੀ ਹੋ। ਬਹੁਤ ਅਫਸੋਸ ਦੀ ਗੱਲ ਇਹ ਹੋਈ ਆ ਕਿ ਚਲੋ ਪਰਿਵਾਰਾਂ ਦਾ ਨੁਕਸਾਨ ਹੋਇਆ ਪੈਸੇ ਦਾ, ਪਰ ਜਿੱਥੋਂ ਤੱਕ ਮੇਰੀ ਸੋਚਣੀ ਹੈ ਕਿ ਮੈਂ ਵਾਹਿਗੁਰੂ ਦਾ ਸ਼ੁਕਰ ਕਰਦਾ ਕਿ ਬਹੁਤ ਵਧੀਆ ਹੋਇਆ, ਚੰਗਾ ਸਰਕਾਰ ਨੇ ਸੋਚਿਆ ਕਿ ਜਿਹੜਾ ਉੱਥੋਂ ਉਹਨਾਂ ਨੂੰ ਬਾਏ ਜਹਾਜ਼ ਜਿਹੜਾ ਉਹਨਾਂ ਦੇ ਵਤਨ ਦੇ ਵਿੱਚ ਭੇਜ ਦਿੱਤਾ। ਨਹੀਂ ਤਾਂ ਦੂਜੇ ਦੇਸ਼ ਜਿਹੜੇ ਆ, ਦੂਜੀਆਂ ਕੰਟਰੀਆਂ, ਅਰਬ ਕੰਟਰੀਆਂ ਨੇ ਨਾ, ਉਹਨਾਂ ਦੇ ਵਿੱਚ ਉਹ ਬੰਦੇ ਨੂੰ ਵਾਪਸ ਭੇਜਣ ਦੀ ਬਜਾਏ ਉੱਥੋਂ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੰਦੇ ਆ, ਜਾਂ ਉੱਥੋਂ ਫਿਰ ਵਾਪਸੀ ਪਰਿਵਾਰ ਦੇ ਵੱਲੋਂ ਡਿਮਾਂਡ ਕਰਦੇ ਆ ਕਿ ਇੰਨੇ ਲੱਖ ਰੁਪਈਆ ਭੇਜੋ ਅਤੇ ਤੁਹਾਡੇ ਬੱਚੇ ਨੂੰ ਜਾਂ ਤੁਹਾਡੇ ਬੰਦੇ ਨੂੰ ਫਿਰ ਅਸੀਂ ਵਾਪਸ ਭੇਜਾਂਗੇ। ਅਤੇ ਉਹਨਾਂ 'ਤੇ ਤਰ੍ਹਾਂ ਤਰ੍ਹਾਂ ਦੇ ਕੇਸ ਪਾ ਕੇ ਅਤੇ ਉਹਨਾਂ ਨੂੰ ਉੱਥੋਂ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਕਰਕੇ ਮਜਬੂਰਨ ਉਹਨਾਂ ਤੋਂ ਕੰਮ ਕਰਵਾਇਆ ਜਾਂਦਾ। ਪਰ ਇੱਦੋਂ ਤਾਂ ਇਹ ਚੰਗਾ ਹੋਇਆ ਕਿ ਤੁਹਾਡੇ ਜੋ ਬੱਚੇ ਆ ਜਿਹੜੇ ਗਏ ਸੀਗੇ, ਜਿਹੜੇ ਜੰਗਲ ਪਾਰ ਕਰਕੇ 6-6 ਮਹੀਨਿਆਂ ਦਾ, ਸਾਲ-ਸਾਲ ਦਾ ਸੰਘਰਸ਼ ਕਰਕੇ ਉਹ ਉੱਥੇ ਪਹੁੰਚੇ ਸੀਗੇ ਅਤੇ ਉਹ ਵਾਪਸ ਤੁਹਾਡੇ ਵਿੱਚ ਆ ਗਏ ਆ। ਅਤੇ ਨਹੀਂ ਤਾਂ ਦੂਜੇ ਕੰਟਰੀਆਂ ਦੇ ਵਿੱਚ ਤਾਂ ਇਹ ਹੁੰਦਾ ਹੁੰਦਾ ਕਿ ਜੇ ਕੋਈ ਬੱਚਾ ਉੱਥੇ ਕਿਸੇ ਜੇਲ੍ਹ ਦੇ ਵਿੱਚ ਬੰਦ ਹੋ ਜਾਵੇ ਤੇ ਜਾਂ ਉਹਦੀ ਕਿਸੇ ਕਾਰਨ ਕਰਕੇ ਉੱਥੇ ਮੌਤ ਹੋ ਜੇ, ਤਾਂ ਸਾਨੂੰ ਡੈੱਡ ਬੋਡੀ ਲਿਆਉਣ ਵਾਸਤੇ ਵੀ ਬਹੁਤ ਸੰਘਰਸ਼ ਕਰਨਾ ਪੈਂਦਾ। ਅਸੀਂ ਤਾਂ ਸ਼ੁਕਰ ਮਨਾਈਏ ਕਿ ਜਿਹੜੇ ਉਹ ਬੱਚੇ ਆ ਜਿਹੜੇ ਗਏ ਸੀਗੇ, ਚਲੋ ਪੈਸਾ ਤਾਂ ਗਿਆ ਹੀ ਗਿਆ ਤੇ ਉਹ ਬੰਦੇ ਸਹੀ ਸਲਾਮਤ ਆਪਦੇ ਪਰਿਵਾਰ ਦੇ ਵਿੱਚ ਆ ਗਏ ਆ। ਤੇ ਆਪਾਂ ਸਰਕਾਰਾਂ ਨੂੰ ਦੋਸ਼ ਦੇਣ ਦੀ ਬਜਾਏ ਇਹ ਸੋਚੀਏ ਕਿ ਚਲੋ ਸਾਡਾ ਜੋ ਪੈਸੇ ਦਾ ਨੁਕਸਾਨ ਹੋਇਆ, ਸਾਡਾ ਜੀਅ ਤਾਂ ਘਰੇ ਆ ਗਿਆ। ਦੂਜੀ ਗੱਲ ਇਹ ਆ ਕਿ ਜੇ ਤੁਸੀਂ 40 ਲੱਖ ਰੁਪਈਆ ਲਾ ਕੇ ਫੋਰਨ ਕੰਟਰੀ ਦੇ ਵਿੱਚ ਕੋਈ ਆਪਦੇ ਰੁਜ਼ਗਾਰ ਵਾਸਤੇ ਜਾਂਦੇ ਹੋ ਤਾਂ ਬਹੁਤ ਗਲਤ ਗੱਲ ਆ ਇਹ, ਕਿਉਂਕਿ ਜੇ ਤੁਸੀਂ ਸੋਚੋ ਤਾਂ 40 ਲੱਖ ਰੁਪਈਆ ਲਾ ਕੇ ਇੱਥੇ ਪੰਜਾਬ ਦੇ ਵਿੱਚ, ਇੱਥੇ ਇੰਡੀਆ ਦੇ ਵਿੱਚ ਕੋਈ ਕੰਮਕਾਰ ਚਲਾਇਆ ਹੋਵੇ ਨਾ, ਕੋਈ ਬਿਜ਼ਨਸ ਚਲਾਇਆ ਹੋਵੇ ਬੰਦੇ ਨੇ, ਤਾਂ ਬੌਸ ਬਣ ਕੇ ਰਹਿੰਦਾ ਬੰਦਾ। ਤੇ ਮੇਰਾ ਖਿਆਲ ਆ ਜ਼ਿਆਦਾ ਨਹੀਂ ਤਾਂ 40 ਬੰਦੇ ਥੱਲੇ ਕੰਮ ਕਰਨਗੇ ਜੇ 40 ਲੱਖ ਦਾ ਕੋਈ ਪ੍ਰੋਜੈਕਟ ਚਲਾਇਆ ਹੋਵੇ। ਸੋ ਇੱਕ ਤਾਂ ਤੁਸੀਂ 40 ਲੱਖ ਰੁਪਈਆ ਲਾ ਕੇ ਜਾਂਦੇ ਹੋ, ਦੂਜੀ ਗੱਲ ਇਹ ਆ ਵੀ ਤੁਸੀਂ 20-20 ਘੰਟੇ ਉੱਥੇ ਕੰਮ ਕਰਦੇ ਹੋ। ਜੇ ਇੰਡੀਆ ਦੇ ਵਿੱਚ ਤੁਸੀਂ 40 ਲੱਖ ਦੀ ਬਜਾਏ 20 ਲੱਖ ਰੁਪਈਆ ਲਾ ਕੇ ਕੋਈ ਕੰਮ ਚਲਾਓ ਨਾ ਆਪਦਾ ਤੇ 10 ਘੰਟੇ ਕੰਮ ਕਰ ਲਓ, ਤਾਂ ਮੇਰਾ ਖਿਆਲ ਆ ਵੀ ਕੋਈ ਲੱਖ ਰੁਪਈਆ ਘੱਟ ਤੋਂ ਘੱਟ ਮਹੀਨੇ ਦੀ ਆਮਦਨ ਬੰਦੇ ਨੂੰ ਹੋ ਜਾਂਦੀ ਆ। ਜੇ ਕੋਈ ਡੇਅਰੀ ਫਾਰਮ ਦਾ ਕੰਮ ਚਲਾਵੇ ਜਾਂ ਕੋਈ ਹੋਰ ਬਹੁਤ ਪ੍ਰਾਈਵੇਟ ਬਿਜ਼ਨਸ ਹੈਗੇ ਆ, ਜ਼ਰੂਰੀ ਨਹੀਂ ਆਪਾਂ ਨੂੰ ਸਰਕਾਰਾਂ ਦੇ ਵੱਲ ਹੀ ਵੇਖਣਾ ਪੈਂਦਾ ਹੁੰਦਾ ਵੀ ਆਪਾਂ ਸਰਕਾਰਾਂ ਨੂੰ ਕਹੀਏ ਸਾਨੂੰ ਸਰਕਾਰੀ ਨੌਕਰੀਆਂ ਹੀ ਦਿਓ। ਬਹੁਤ ਇਹੋ ਜਿਹੇ ਕੰਮ ਹੈਗੇ ਆ ਜਿਹੜਾ ਬੰਦਾ ਆਪਦੀ ਜ਼ਮੀਨ ਦੇ ਵਿੱਚ ਚਲਾ ਸਕਦਾ, ਆਪਣੇ ਸ਼ਹਿਰ ਦੇ ਵਿੱਚ, ਆਪਦੇ ਮੁਹੱਲੇ ਦੇ ਵਿੱਚ। ਜੇ ਤੁਹਾਡੇ ਕੋਲ ਪ੍ਰਾਪਰਟੀ ਹੈਗੀ ਆ, ਤੁਹਾਡੇ ਕੋਲ 20 ਲੱਖ ਰੁਪਈਆ ਜਾਂ 40 ਲੱਖ ਰੁਪਈਆ ਬਾਹਰ ਨੂੰ ਲਾਉਣ ਵਾਸਤੇ ਹੈਗਾ ਨਾ, ਤੇ ਫਿਰ ਉਹਦੇ ਨਾਲ ਤੁਸੀਂ ਉਸ ਤੋਂ ਅੱਧੇ ਪੈਸਿਆਂ ਦੇ ਨਾਲ ਵੀ ਇੱਥੇ ਪੰਜਾਬ ਦੇ ਵਿੱਚ ਕੰਮ ਚਲਾਓ ਤਾਂ ਤੁਸੀਂ ਬਹੁਤ ਸੋਹਣੀ ਰੋਟੀ ਖਾ ਸਕਦੇ ਹੋ। ਸੱਜਣੋ, ਰੋਟੀ ਖਾਣੀ ਆ ਕਿਸੇ ਨੇ, ਜਿਹੜੇ ਉੱਥੇ ਆ ਉਹ ਤਾਂ ਉੱਥੋਂ ਦੀਆਂ ਤੱਤੀਆਂ ਕਰ ਕਰਕੇ ਖਾਂਦੇ ਆ ਬੇਹੀਆਂ ਰੋਟੀਆਂ। ਅਸੀਂ ਤਾਂ ਇੱਥੇ ਫਿਰ ਵੀ ਵਾਹਿਗੁਰੂ ਦਾ ਸ਼ੁਕਰ ਮਨਾਈਏ ਕਿ ਅਸੀਂ ਮਤਲਬ ਆਪਦੀ ਸੱਜਰੀ ਰੋਟੀ ਲਾਹ ਕੇ ਖਾਂਦੇ ਆ, ਤੇ ਨਾਲੇ ਅਸੀਂ ਦਸਾਂ ਗੁਰੂਆਂ ਦੀ, ਪੀਰਾਂ ਦੀ ਧਰਤੀ ਦੇ ਉੱਤੇ ਆ, ਨਾਲੇ ਅਸੀਂ ਆਪਦੇ ਪਰਿਵਾਰ ਦੇ ਵਿੱਚ ਆ, ਤੇ ਤੁਸੀਂ ਇਸ ਗੱਲ ਦਾ ਸ਼ੁਕਰ ਮਨਾਇਆ ਕਰੋ। ਤੇ ਮੈਂ ਤਾਂ ਇਹ ਗੱਲ ਕਹਿਣਾ ਵੀ ਜੇ ਕੋਈ ਅੱਗੇ ਹੁਣ ਇਹ ਇੱਕ ਮੈਸੇਜ ਹੀ ਮਿਲ ਗਿਆ, ਕਿਉਂਕਿ ਇਹ ਜਿਹੜੀਆਂ ਬਾਹਰਲੀਆਂ ਸਰਕਾਰਾਂ ਉਹਨਾਂ ਨੇ ਬਹੁਤ ਪੈਸਾ ਇਕੱਠਾ ਕਰ ਲਿਆ ਤੇ ਹੁਣ ਉਹਨਾਂ ਨੇ ਵਾਰੀ-ਵਾਰੀ ਕੱਢਣੇ ਹੀ ਆ ਸਾਰੇ ਉੱਥੋਂ। ਤੇ ਜੇ ਕੋਈ ਉੱਥੇ ਆਪਦੇ ਡਾਕੂਮੈਂਟਾਂ ਮੁਤਾਬਕ ਸਹੀ ਕਾਨੂੰਨਨ ਗਿਆ ਹੋਇਆ ਤਾਂ ਉਹਨੂੰ ਜ਼ਰੂਰ ਉਹ ਰੱਖਣਗੇ। ਜਿਹੜੇ ਕੋਈ ਗੈਰ ਕਾਨੂੰਨੀ ਗਏ ਆ, ਡੌਂਕੀਆਂ ਲਾ ਕੇ ਗਏ ਆ, ਉਹਨਾਂ ਨੂੰ ਉਹਨਾਂ ਨੇ ਕੱਢਣਾ ਹੀ ਕੱਢਣਾ ਉੱਥੋਂ। ਤੇ ਜੇ ਤੁਸੀਂ ਇੱਥੇ ਚੰਗੇ ਜਿਉਂਦੀ ਜਾਨ ਇੱਥੇ ਆ ਰਹੇ ਹੋ ਨਾ, ਤੇ ਇਸ ਤੋਂ ਵੱਡਾ ਸ਼ੁਕਰ ਪਰਮਾਤਮਾ ਦਾ ਕੋਈ ਨਹੀਂ ਹੈ। ਤੇ ਇਹ ਨਾ ਤੁਸੀਂ ਕਹੋ ਵੀ ਸਾਡਾ ਪੈਸਾ ਖਰਾਬ ਹੋ ਗਿਆ, ਤੇ ਤੁਹਾਡੀ ਜਾਨ ਬਚ ਗਈ ਆ ਤੇ ਤੁਸੀਂ ਬਹੁਤ ਵਧੀਆ ਹੋ ਗਿਆ। ਇੰਨਾ ਹੀ ਚੰਗਾ ਕਿ ਤੁਸੀਂ ਆਪਦੇ ਪਰਿਵਾਰ ਦੇ ਵਿੱਚ ਆ ਗਏ ਹੋ। ਸੋ ਮੇਰੀ ਤਾਂ ਵਿਚਾਰ ਇਹ ਆ ਵੀ ਜਿੰਨੇ ਵੀਰ ਇਹ ਵੀਡੀਓ ਨੂੰ ਦੇਖ ਰਹੇ ਆ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਜੋ ਵੀ ਹੁਣ ਸਿਸਟਮ ਚੱਲ ਰਿਹਾ, ਜੋ ਮਾਹੌਲ ਚੱਲ ਰਿਹਾ, ਜਿਵੇਂ ਕੋਈ ਉੱਧਰੋਂ ਵਾਪਸ ਆ ਰਹੇ ਆ, ਉਹਨਾਂ ਨੂੰ ਅੱਗੇ ਦੇਖਦੇ ਹੋਏ ਤੇ ਅੱਗੇ ਕੋਈ ਇਹੋ ਜਿਹੀ ਗਲਤੀ ਨਾ ਕਰਿਓ ਜਿਸ ਦੇ ਨਾਲ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਕੋਈ ਗਲਤ ਖਮਿਆਜਾ ਭੁਗਤਣਾ ਪਵੇ ਜਾਂ ਤੁਹਾਨੂੰ ਆਪਣੀ ਜਾਨ ਤੋਂ ਵੀ ਹੱਥ ਧੋਣੇ ਪੈਣ। ਸੋ ਕੰਮ ਕਰੋ, ਪੰਜਾਬ ਦੇ ਵਿੱਚ ਕਰੋ। ਪੰਜਾਬ ਦੇ ਵਿੱਚ ਬਹੁਤ ਸਾਰੇ ਕੰਮ ਹੈਗੇ ਆ, ਬਹੁਤ ਸਾਰੇ ਇਹੋ ਜਿਹੇ ਉਤਪਾਦ ਹੈਗੇ ਆ ਜਿਨ੍ਹਾਂ ਨੂੰ ਤੁਸੀਂ ਚਲਾ ਕੇ ਲੱਖਾਂ ਰੁਪਈਆ ਜਾਂ ਹਜ਼ਾਰਾਂ ਰੁਪਈਆ ਆਪਦਾ ਬਿਜ਼ਨਸ ਦੇ ਵਿੱਚ ਕਮਾ ਸਕਦੇ ਹੋ। ਸੱਜਣੋ, ਜੇ ਤੁਸੀਂ ਬਿਹਾਰੀ ਬੰਦਿਆਂ ਨੂੰ ਵੇਖੋ ਨਾ, ਯੂਪੀ ਤੇ ਬਿਹਾਰ ਦੇ ਵਿੱਚੋਂ ਭਈਏ ਆ ਕੇ ਸਿਰਫ ਉੱਥੋਂ ਉਹ ਦੋ ਕੱਪੜੇ ਲੈ ਕੇ ਆਉਂਦੇ ਆ ਤੇ ਇੱਥੇ ਆ ਕੇ ਇੱਕ ਰੇਹੜੀ ਲਾ ਕੇ ਤੇ ਜਿਹੜਾ ਆਪਦਾ ਕਾਰੋਬਾਰ ਚਲਾਉਂਦੇ ਆ, ਤੇ ਅੱਜ ਉਹ 2-2 ਹਜ਼ਾਰ ਰੁਪਈਆ, 3-3 ਹਜ਼ਾਰ ਰੁਪਈਆ ਦਿਹਾੜੀ ਪਾ ਰਹੇ ਆ। ਉਹ ਵੀ 1 ਲੱਖ ਰੁਪਈਆ ਮਹੀਨੇ ਨੂੰ ਪਹੁੰਚਦੇ ਆ ਜਿਹੜੇ ਚੰਗੀ ਦਿਹਾੜੀ ਪਾਉਂਦੇ ਆ। ਸੋ ਜੇ ਆਪਾਂ ਤਾਂ ਆਪਦੇ ਪੰਜਾਬ ਦੇ ਵਿੱਚ ਬੈਠੇ, ਆਪਦੇ ਪਰਿਵਾਰ ਦੇ ਵਿੱਚ ਬੈਠੇ, ਆਪਦੀ ਬੋਲੀ ਦੇ ਵਿੱਚ ਬੈਠੇ ਆ, ਤੇ ਸਾਨੂੰ ਰੁਜ਼ਗਾਰ ਚਲਾਉਣ ਦੇ ਵਿੱਚ ਕੀ ਦਿੱਕਤ ਆਊਗੀ? ਅਸੀਂ ਬਹੁਤ ਸੋਹਣਾ ਰੁਜ਼ਗਾਰ ਚਲਾ ਸਕਦੇ ਹਾਂ। ਸੋ ਜਿੰਨੇ ਵੀ ਵੀਰ ਮਤਲਬ ਇਸ ਮੈਸੇਜ ਨੂੰ ਦੇਖ ਰਹੇ ਆ, ਤਾਂ ਜ਼ਰੂਰ ਕਿਰਪਾ ਕਰਕੇ ਆਪਣੇ ਆਸ-ਪਾਸ ਭਰਾਵਾਂ ਨੂੰ ਸਾਰਿਆਂ ਨੂੰ ਸਮਝਾਓ ਕਿ ਬਾਹਰ ਜਾਣ ਦੇ ਵਿੱਚ ਕੋਈ ਫਾਇਦਾ ਨਹੀਂਗਾ। ਜੇ ਤੁਸੀਂ ਕਰਜ਼ਾ ਚੱਕ ਕੇ ਬਾਹਰ ਜਾਣਾ ਚਾਹੁੰਦੇ ਹੋ ਤਾਂ ਉਸ ਤੋਂ ਬਿਹਤਰ ਆ ਤੁਸੀਂ ਇੱਥੇ ਆਪਦਾ ਪਰਿਵਾਰ ਦੇ ਵਿੱਚ ਰਹਿ ਕੇ ਕੋਈ ਕੰਮ ਕਰ ਲਓ, ਤਾਂ ਉਹ ਬਹੁਤ ਵਧੀਆ ਹੋਊਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਵੀ ਮੇਰੇ ਵਿਚਾਰ ਤੁਹਾਡੇ ਨਾਲ ਤੁਹਾਨੂੰ ਕਿੰਨੇ ਕੁ ਵਧੀਆ ਲੱਗੇ ਆ। ਸੋ ਆਪਣੇ ਫੇਸਬੁੱਕ ਪੇਜ Paramjit Chand Baja ਤੇ YouTube channel Paramjit Chand Baja ਨੂੰ ਜ਼ਰੂਰ ਫੋਲੋ ਤੇ ਸਬਸਕ੍ਰਾਈਬ ਕਰਿਆ ਜੇ। ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।